ਪੰਜਾਬ ਦੀ ਕਿੰਨੀ ਪਾਪੂਲੇਸ਼ਨ ਵੱਧ ਰਹੀ ਹੈ?
ਪੰਜਾਬ ਦੇ ਤਾਂ ਬਹੁਤ ਸਾਰੇ ਲੋਕ ਬਾਹਰ ਜਾ ਰਹੇ ਆ।
So I am coming to that very point. Let me clarify this fact also.
ਹੂੰ।
ਜਿਹੜਾ ਲੋਕਾਂ ਦਾ ਆਮ ਮੈਂ ਜਿੰਨੇ ਵੀ ਮੈਟਰ ਅਲੱਗ-ਅਲੱਗ ਤੋਂ ਕਰਦਾ, ਲੋਕਾਂ ਦਾ ਵਿਊ ਜਿਹੜਾ ਹੈ ਉਹ ਆਪਾਂ ਮੋਹਾਲੀ ਟਰਾਈ ਸਿਟੀ 'ਚ ਦੇਖ ਲਈਏ, ਜਿੰਨੀਆਂ ਵੀ ਇੱਥੇ ਲੈਂਡ ਡਿਵੈਲਪ ਹੋਈ ਹੈ ਜਾਂ ਪਲਾਨਡ ਡਿਵੈਲਪਮੈਂਟ ਹੋਈ ਹੈ, ਉਸ ਡਿਵੈਲਪਮੈਂਟ ਦੇ ਵਿੱਚ ਕਿੰਨੇ ਪੰਜਾਬੀ ਰਹਿੰਦੇ ਆ, ਸਰਵੇ ਕਰਾ ਲਓ।
ਜੀ। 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 ਹੂੰ।
ਹਿਮਾਚਲ 'ਚ ਸਪੈਸ਼ਲ ਐਨੈਕਟਮੈਂਟ ਕੀਤੀ ਹੋਈ ਹੈ ਉਹਨਾਂ ਨੇ ਵੀ ਬਾਹਰ ਦਾ ਬੰਦਾ ਆ ਕੇ ਕੋਈ ਪ੍ਰਾਪਰਟੀ ਨਹੀਂ ਪਰਚੇਜ਼ ਕਰ ਸਕਦਾ।
ਹਾਂ, ਨਹੀਂ ਕਰ ਸਕਦੇ।
So if you have heard, ਯੈਸ, ਇਹ ਸਟੇਟ ਦਾ ਪ੍ਰੈਰੋਗੇਟਿਵ ਹੈਗਾ, ਸਟੇਟ ਬਣਾ ਸਕਦੀ ਹੈ।
Rajasthan 'ਚ ਵੀ ਹੈ ਸ਼ਾਇਦ। ਹੂੰ। ਜੀ।
ਜਿੱਥੋਂ ਤੱਕ ਲੋਕੀ ਕਨਵੇ ਮੈਨੂੰ ਕਰਦੇ ਆ, ਮੇਰੇ ਕੋਲ ਆ ਕੇ ਕਰਦੇ ਆ, ਉਹਨਾਂ ਦਾ ਤਾਂ ਮੈਨੂੰ ਸਰਕਾਰ ਤੱਕ ਤਾਂ ਜ਼ਿਆਦਾ ਪਹੁੰਚਦਾ ਹੋਣਾ।
ਜੀ।
ਪੰਜਾਬ ਦੀ ਅਬਾਦੀ ਵੱਧ ਨਹੀਂ ਰਹੀ, ਪਲਾਨਡ ਡਿਵੈਲਪਮੈਂਟ 65,000 ਏਕੜ ਤੇ ਤੁਸੀਂ ਪ੍ਰਪੋਜ਼ ਕਰ ਰਹੇ ਹੋ, ਕੀ ਵੀ ਬਾਹਰ ਦੀ ਅਬਾਦੀ ਨੂੰ ਇੱਥੇ ਕਰਨ ਵਾਸਤੇ ਕੀਤਾ ਜਾ ਰਿਹਾ ਸੀ?
ਹੂੰ।
ਇਹਦੇ ਚ there are lot of questions which are in the mind of general public also, and being person of ordinary prudence, ਉਹ ਹਰ ਬੰਦੇ ਦੇ ਦਿਮਾਗ ਦੇ ਵਿੱਚ ਇਹ ਕੁਐਸਚਨੇਬਲ ਸੀ।
ਹੂੰ। ਹੂੰ।